All2news channel ਦੇ ਵਿੱਚ ਤੁਹਾਡਾ ਸਵਾਗਤ। ਡੇਰਾ ਬਾਬਾ ਨਾਨਕ ਸਾਬਕਾ ਫੌਜੀਆਂ ਨੇ ਛੇ ਬਾਈ ਅੱਠ ਗੋਰਖਾ ਰਾਈਫਲ ਰੈਜੀਮੈਂਟ ਦੇ ਆਰਮੀ ਅਫਸਰਾਂ ਦੀ ਬਦਲੀ ਹੋਣ ਤੇ ਦਿੱਤੀ ਵਿਦਾਇਗੀ ਤੇ ਨਵੇਂ ਆਏ ਅਫਸਰਾਂ ਦਾ ਕੀਤਾ ਸਵਾਗਤ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਸਾਬਕਾ ਫੌਜੀ ਯੂਨੀਅਨ ਡੇਰਾ ਬਾਬਾ ਨਾਨਕ ਦੇ ਜਵਾਨਾਂ ਵੱਲੋਂ ਅੱਜ ਚੌਂਕ ਕਾਲਾਂਵਾਲੀ ਵਿਖੇ ਤੈਨਾਤ ਆਰਮੀ ਦੀ ਛੇ ਬਾਈ ਅੱਠ ਗੋਰਖਾ ਰਾਈਫਲ ਰੈਜੀਮੈਂਟ ਦੇ Commandant Colonel Mayank, Commandant Lieutenant Colonel Satinder Singh ਦੀ ਬਦਲੀ ਕਲਕੱਤਾ ਵਿਖੇ ਹੋਣ ਤੇ ਦੋਵਾਂ ਅਫਸਰਾਂ ਨੂੰ Sainik Sadan Dera Baba Nanak ਵਿਖੇ ਨਿੱਘੀ ਵਿਦਾਇਗੀ ਪਾਰਟੀ ਦਿੱਤੀ ਗਈ। ਇਸ ਮੌਕੇ ਸਾਬਕਾ ਫੌਜੀ ਯੂਨੀਅਨ ਦੇ ਜਵਾਨਾਂ ਵੱਲੋਂ Sainik Sadan Dera Baba Nanak ਵਿਖੇ ਇੱਕ ਸ਼ਾਨਦਾਰ ਸਮਾਗਮ ਕਰਾਇਆ ਗਿਆ ਅਤੇ ਨਵੇਂ ਆਏ Lieutenant Colonel Ravi Kant Khushwah ਅਤੇ Subedar Major Sham Kumar Achaju ਦਾ ਵੀ welcome ਕੀਤਾ ਗਿਆ। ਇਸ ਮੌਕੇ ਸੂਬੇਦਾਰ ਮੇਜਰ ਕੈਪਟਨ ਬਲਵਿੰਦਰ ਸਿੰਘ ਉਦੋਵਾਲੀ, ਸਾਬਕਾ ਸੈਨਿਕ ਯੂਨੀਅਨ ਡੇਰਾ ਬਾਬਾ ਨਾਨਕ ਦੇ ਪ੍ਰਧਾਨ ਬਲਬੀਰ ਸਿੰਘ, ਸਾਬਕਾ ਸੂਬੇਦਾਰ ਨਰਿੰਜਨ ਸਿੰਘ ਨੇ ਸਮਾਗਮ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਗੋਰਖਾ ਰਾਈਫਲ ਦੇ ਇਹਨਾਂ ਦੋਵੇਂ ਅਫਸਰਾਂ ਨੇ ਆਪਣੀ ਡਿਊਟੀ ਦੌਰਾਨ ਸਾਰੇ ਹੀ ਸਾਬਕਾ ਫੌਜੀਆਂ ਦਾ ਤੇ ਉਹਨਾਂ ਦੇ ਪਰਿਵਾਰਾਂ ਦਾ ਮਾਨ ਸਨਮਾਨ ਕੀਤਾ ਹੈ, ਜੋ ਕਿ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਤੇ ਅਸੀਂ ਹਮੇਸ਼ਾ ਇਹਨਾਂ ਦੇ ਰਿਣੀ ਰਹਾਂਗੇ। ਇਸ ਮੌਕੇ Colonel Mayank ਅਤੇ Lieutenant Colonel ਸਤਿੰਦਰ ਸਿੰਘ ਨੇ ਸਾਬਕਾ ਫੌਜੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਾਬਕਾ ਫੌਜੀ ਸਾਡੇ ਪਰਿਵਾਰਿਕ ਮੈਂਬਰ ਹਨ ਤੇ ਸਾਨੂੰ ਵੀ ਇਹਨਾਂ ਕੋਲੋਂ ਜਿੰਨਾ ਮਾਨ ਸਨਮਾਨ ਇੱਥੇ ਮਿਲਿਆ ਹੈ, ਉਹ ਕਦੀ ਵੀ ਕਿਤੇ ਹੋਰ ਨਹੀਂ ਮਿਲਿਆ। ਉਹਨਾਂ ਇਹ ਵੀ ਕਿਹਾ ਕਿ ਨਵੇਂ ਕਰਨਲ ਸਾਹਿਬ ਵੀ ਤੁਹਾਡੇ ਨਾਲ ਹਮੇਸ਼ਾ ਸਾਡੇ ਵਾਂਗ ਹੀ ਚੱਲਣਗੇ। ਇਸ ਮੌਕੇ ਸਾਬਕਾ ਜਵਾਨਾਂ ਵੱਲੋਂ ਆਰਮੀ ਅਫਸਰਾਂ ਦਾ ਵਿਸ਼ੇਸ਼ ਤੌਰ ਤੇ ਸਿਰੋਪਾਉ ਪਾ ਕੇ ਤੇ ਸ਼੍ਰੀ ਸਾਹਿਬ ਦੇ ਕੇ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ all2news ਲਈ Rinka walia ਤੇ Ramesh Sharma ਦੀ ਇਹ ਵਿਸ਼ੇਸ਼ ਰਿਪੋਰਟ।
ਉੱਥੇ ਸਲਾਮੀ ਜਾਂਦਿਆਂ ਦਿੰਦਿਆਂ ਕੋਈ ਜਗ੍ਹਾ ਆਈ, ਕੋਈ ਹਿਸਾਬ ਛੱਡਿਆ ਨਹੀਂ। ਇਵਨ ਮੈਂ ਆਪਣੀ ਤਰਫ ਦੱਸਣਾ, ਮੇਰੇ ਸਾਥੀ ਵੀ ਹੋਣਗੇ। ਸੋ ਜਿਸ ਤਰ੍ਹਾਂ ਸਾਨੂੰ ਮੈਸੇਜ ਮਿਲਦਾ ਰਿਹਾ, ਉਹਦੇ ਮੁਤਾਬਕ ਅਸੀਂ ਉੱਥੇ ਪਹੁੰਚਦੇ ਰਹੇ ਹਾਂ। ਤਕਰੀਬਨ ਕਮਾਂਡੈਂਟ ਸਾਹਿਬ, ਜਨਰਲ ਸਾਹਿਬ ਤੱਕ ਸਾਡੇ ਕੋਲ ਇੱਥੇ ਸੈਨਿਕ ਸਕੂਲ ਤੱਕ ਆਉਂਦੇ ਰਹੇ ਨੇ, ਅਸੀਂ ਬੁਲਾਉਂਦੇ ਰਹੇ ਹਾਂ, ਉਹ ਆਉਂਦੇ ਰਹੇ ਨੇ, ਕਮਾਂਡੈਂਟ ਸਾਹਿਬ ਵੀ, ਜਨਰਲ ਸਾਹਿਬ ਵੀ। ਔਰ ਉਹ ਸਾਨੂੰ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਰਹੇ, ਸਾਨੂੰ ਕੋਈ ਨਾ ਸਾਡਾ ਹੌਸਲਾ ਵਧਾ ਕੇ ਜਾਂਦੇ ਰਹੇ। ਉਹ ਸਾਨੂੰ ਜਿਹੜੀ ਰੈਜੀਮੈਂਟ ਇੱਥੇ ਆਉਂਦੀ ਹੈ, ਤਕਰੀਬਨ ਮੇਰੀ ਰੈਜੀਮੈਂਟ ਜਿਹੜੀ ਹੈ ਤਕਰੀਬਨ ਦਸ ਗਿਆਰਾਂ ਸਾਲ ਇੱਥੇ ਰਹਿ ਕੇ ਗਈ ਹੈ। ਪੈਂਹਠ ਦੇ ਵਿੱਚ ਵੀ ਇੱਥੇ ਸੀ, ਜਦੋਂ ਮੈਂ ਲੜਾਈ ਪੈਂਹਠ ਦੀ ਲੜੀ, ਉਦੋਂ ਮੇਰਾ ਰੈਜੀਮੈਂਟ ਮੇਰੀ ਇੱਥੇ ਸੀ। ਬਾਕੀ ਉਸ ਤੋਂ ਬਾਅਦ ਪੰਜਾਬ ਰੈਜੀਮੈਂਟ ਤਿੰਨ ਚਾਰ ਸਾਲ ਇੱਥੇ ਰਹਿ ਕੇ ਗਈ ਹੈ। ਉਹ ਸਾਡੇ ਵਾਸਤੇ ਸਾਰੀਆਂ ਰੈਜੀਮੈਂਟ ਬਰਾਬਰ ਹੁੰਦੀਆਂ।
ਆਪਰੇਸ਼ਨ ਫੌਜ ਦੇ ਨਾਲ ਜੋ ਚੱਲਦਾ ਆਇਆ ਕਾਫੀ ਚਿਰਾਂ ਤੋਂ, ਕਿਉਂਕਿ ਮੈਨੂੰ ਤੀਹ ਜੂਨ ਨੂੰ ਚੌਵੀ ਸਾਲ ਹੋ ਜਾਣੇ ਨੇ ਇੱਥੇ ਰਿਟਾਇਰਮੈਂਟ ਹੋਏ ਨੂੰ। ਪਹਿਲੇ ਇਲੈਵਨ ਜੀ ਆਰ ਸੀ ਜਿਹਨਾਂ ਨਾਲ ਪ੍ਰੈਕਟਿਸ ਵੀ ਕਰਦੇ ਨੇ ਜਾ ਕੇ ਪੁਲਾਂ ਦੇ ਉੱਤੇ ਜਾਂ ਡਿਊਰਿੰਗ ਆਪਰੇਸ਼ਨ ਕਿਤੇ ਵੀ ਡਿਊਟੀ ਲਾਉਣੀ, ਕਿਸੇ ਕਿਸਮ ਦੀ ਵੀ ਕੋਈ ਜੋ ਹੈ ਨਾ, ਸਾਰਿਆਂ ਨੂੰ ਇਕੱਠੇ ਕਰਕੇ ਇੱਥੋਂ ਡਿਊਟੀਆਂ ਬੇਸ ਪੁਲ ਦੇ ਉੱਤੇ ਜਿੰਨੇ ਲੋਕ ਗਾਇਬ ਹੁੰਦੇ। ਸਾਡੇ ਸਭ ਤੋਂ ਪੁਰਾਣੇ ਚੇਅਰਮੈਨ ਸਾਹਿਬ, ਇਹ ਕਹਿੰਦੇ ਮੈਂ ਲਾਹੌਰ ਆਇਆ ਨਾ ਸਿੱਧਾ ਬਣ ਕੇ ਇਕੱਲੇ ਇਕੱਲੇ ਨੂੰ, ਤੇ ਸਭ ਤੋਂ ਪੁਰਾਣੇ ਸਾਡੇ ਚੇਅਰਮੈਨ ਸਾਹਿਬ ਨੇ। ਤੇ ਮੈਂ ਸਾਰੇ ਐਕਸ ਸਰਵਿਸਮੈਨ ਦੀ ਤਰਫ ਸੇ ਆਉਣ ਵਾਲੇ ਸੀਓ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਕਦੇ ਵੀ ਸਾਡੀ ਲੋੜ ਹੋਵੇ ਡਿਊਰਿੰਗ ਆਪਰੇਸ਼ਨ ਵੈਨੇਵਰ ਰਿਕੁਆਇਰਡ, ਤੇ ਅਸੀਂ ਬਿਲਕੁਲ ਚੜ੍ਹਦੀਆਂ ਕਲਾ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਾਵਾਂਗੇ।
बाकी सारे हमारे एक्स सर्विसमैन सरदार साहब, जब मैं पलटन लेकर के यहाँ पहुँचा तो पहला चीज़ जो मुझे प्रॉब्लम का बताया गया वो था सांस। साहब आए थे और मुझे अभी भी याद है, साहब का पैर कटा हुआ था, वो भी
ਜਦੋਂ ਮੈਂ ਆਇਆ ਤੇ ਤੁਹਾਡੇ ਨਾਲ ਜਦੋਂ ਇੰਟਰੈਕਸ਼ਨ ਕੀਤਾ, ਜਿਹੜਾ ਜਜ਼ਬਾ ਇੱਥੇ ਇੱਕ ਸਰਵਿਸਮੈਨ ਦਾ ਹੈਗਾ, ਉਹ ਕਿੱਥੇ ਨਹੀਂ ਹੈਗਾ, ਇਹ ਮੈਂ ਨੋਟਿਸ ਕੀਤਾ। ਆਂਦੇ ਹੀ ਤੁਸੀਂ ਜਦੋਂ ਮਤਲਬ ਕੁਝ ਮੈਂ ਹਾਲੀ ਪੈਰ ਹੀ ਧਰਿਆ ਸੀ, ਮੈਨੂੰ ਕੁਝ ਪ੍ਰੋਬਲਮਸ ਬਾਰੇ ਪਤਾ ਲੱਗਾ। ਮੈਨੂੰ ਸੀਓ ਸਾਹਿਬ ਨੇ ਸਭ ਤੋਂ ਪਹਿਲਾਂ ਗੱਲ ਕਹੀ, ਬਾਕੀ ਕੰਮ ਬਾਅਦ ਚ ਹੁੰਦੇ ਰਹਿਣਗੇ, ਇਹ ਸਾਡੇ ਜਿਹੜੇ ਹੈਗੇ ਆ ਬਜ਼ੁਰਗ ਹੈਗੇ ਤੇ ਅਸੀਂ ਸੇਵਾ ਕਰਨੀ ਹੈਗੀ। ਇਹਨਾਂ ਨੇ ਮੈਨੂੰ ਖੁੱਲ੍ਹਾ ਹੱਥ ਦਿੱਤਾ ਕਿ ਜੋ ਕਰਨਾ ਕਰੋ, ਐਕਸ ਸਰਵਿਸਮੈਨ ਨੂੰ ਕੋਈ ਮਤਲਬ ਪ੍ਰੋਬਲਮ ਨਹੀਂ ਆਣੀ ਚਾਹੀਦੀ। ਤੇ ਮਤਲਬ ਮੈਂ ਬਲਕਿ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਮੈਂ ਤੁਹਾਡੇ ਲਈ ਥੋੜ੍ਹਾ ਬਹੁਤ ਕੁਝ ਕਰ ਸਕਿਆ, ਇੰਨਾ ਕੁ ਕੁਝ ਨਹੀਂ ਕਰ ਸਕਿਆ। ਤੁਸੀਂ ਕਹੋ ਕਿ ਬਹੁਤ ਜ਼ਿਆਦਾ ਕੀਤਾ ਹੈ, ਬਲਕਿ ਤੁਸੀਂ ਮੇਰੇ ਤੋਂ ਜਿੰਨੀ ਮੇਰੀ, ਮੈਂ ਇਹਨਾਂ ਨਾਲ ਗੱਲ ਕਰਦਾ ਨਾ, ਮੈਂ ਚੁਰਾਸੀ ਦਾ ਜਨਮ, ਮੈਂ ਚੁਰਾਸੀ ਰਿਟਾਇਰ ਹਾਂ। ਤੇ ਤੁਸੀਂ ਸਾਡੇ ਤੋਂ ਬਹੁਤ ਸੀਨੀਅਰ ਹੋ, ਅਸੀਂ ਤੁਹਾਡੇ ਤੋਂ ਬਹੁਤ ਸਿੱਖਿਆ। ਇਹ ਨਹੀਂ ਚਲੋ ਅਹੁਦਾ ਸਾਡਾ ਭਾਵੇਂ ਹਾਲੀ ਲੈਫਟੀਨੈਂਟ ਕਰਨਲ ਬਣ ਗਏ ਆ, ਲੇਕਿਨ ਜਿਹੜਾ ਐਕਸਪੀਰੀਅੰਸ ਹੈਗਾ ਉਹ ਤੁਹਾਡਾ ਬਹੁਤ ਜ਼ਿਆਦਾ ਹੈ।
आज का जो शुभ अवसर थी, उसके ऊपर हमने अपना एक्स सर्विसमैन dera baba nanak जो party six eight G S C O colonel commanding C O साहब, टू आई साहब, आज उनका हमने इधर पार्टी सी ऑफ किया और साहब लोगों ने जो हमारे साथ टाइम निकाला, हमारे को एक्स सर्विसमैन को कंटीन, कोई भी प्रॉब्लम आई या उसको हमारे को इतना ज़्यादा सहयोग देता कि जो हम इनको भूल नहीं सकते कभी भी ज़िंदगी में। साहब के पास रात गए, दिन गए, हमारे जो बुजुर्ग थे, कंटीन के अंदर जाने के लिए भी मुश्किल होती, लेकिन साहब ने गेट का दरवाज़ा परमानेंट खोल के रखा, तो महीने में कंटीन दो दो बार लेके आते थे, जो कि कभी भी सामान की दिक्कत नहीं आई हमारे बहनों को, माताओं को और हमारे जितने भी साहब लोग थे। ये सबसे बड़ा हम साहब का, यूनिट का, अपनी एक्स सर्विसमैन लीग से thank you करना चाहते हैं, धन्यवाद देते हैं साहब। आगे भी जो नए सी ओ साहब आए, हम उनके आगे भी ये रिक्वेस्ट करेंगे कि हमारी जैसे साहब ने देखभाल किया, ऐसे ही आप लोग करते रहना, जो कि हम आपके साथ कंधे से कंधा मिला के इस जिंदगी को व्यतीत कर सके। Thank you, धन्यवाद।